ਲਓ ਜੀ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਨਵੀਂ ਵੀਡੀਓ ਦੇ ਵਿੱਚ। ਹੋ ਸਕਦਾ ਵੀਡੀਓ ਤੋਂ ਪਹਿਲਾਂ ਦੀ ਚੱਲੀ ਜਾਂਦੀ ਹੋਵੇ, ਪਰ ਜਿਹੜੀ ਅੱਜ ਦਿਨ ਦੀ ਸ਼ੁਰੂਆਤ ਹੋਈ ਹੈ ਤਕਰੀਬਨ ਨੌਂ ਵਜੇ ਹੈ, ਇਹਦੇ ਵਿੱਚ ਤੁਹਾਡਾ ਸਵਾਗਤ ਕਰਦਾ ਮੈਂ ਅੱਜ ਦੇ ਦਿਨ ਦੇ ਵਿੱਚ। ਐਂ ਨੂੰ ਤਾਂ ਮੰਦਾ ਜਿਹਾ ਦੀਂਦਾ ਜਦੋਂ ਵੱਟਾਂ ਨੰਗੀਆਂ ਦੀਂਦੀਆਂ, ਪਰ ਕੋਈ ਗੱਲ ਨਹੀਂ। ਤੇ ਪਰ ਵੈਸੇ ਆਲੂ ਦੀ ਗਰੋਥ ਠੀਕ ਹੋ ਰਹੀ ਹੈ, ਵੱਟਾਂ ਜੀਆਂ ਢੱਕ ਚੱਲੇ ਤੇ ਵਾਹਿਗੁਰੂ ਕਰੇ ਮਿਹਰ। ਇੱਧਰੋਂ ਆਪਣਾ ਮਨ ਐਤਕੀ ਖੁਸ਼ ਰਵੇ ਤੇ ਗਾਂਹ ਨੂੰ ਆਪਾਂ ਆਲੂ ਵਧਾ ਦਈਏ। ਤੇ ਕਣਕ ਨਾਲ ਜਿਵੇਂ ਆਪਣੇ ਚੱਕਰ ਤੁਹਾਨੂੰ ਪਤਾ ਘਾਟਾ ਮਿਲਣ ਲੱਗ ਗਏ, ਉੱਗਰੀ ਨਹੀਂ ਹਨਾ। ਜਾਂ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਵੀ ਆਪਾਂ ਦੁਬਾਰਾ ਬੀਜੀ ਹੈ, ਤਾਂ ਫਿਰ ਇੱਧਰ ਰੁਝਾਨ ਜ਼ਿਆਦਾ ਕਰਾਂਗੇ। ਇੱਕ ਤਾਂ ਤਿੰਨ ਫਸਲਾਂ ਤੇ ਇੱਕ ਠੇਕੇ 'ਤੇ ਜ਼ਮੀਨ ਲੈਣੋਂ ਹਟ ਜਾਣੀ ਹੈ, ਹਟ ਹੀ ਗਏ ਐਤਕੀ ਸਮਝ ਲਓ। ਤੇ ਠੇਕਾ ਹੈਗਾ ਬਹੁਤ ਨਜਾਇਜ਼, ਤਾਂ ਕਰਕੇ ਫਿਰ ਇਹ ਕੰਮ ਲੋਟ ਰਹੂਗਾ। ਤੇ ਇੱਕ ਵੀਰ ਹੁਣ ਫਿਰ ਵਿੱਚ ਫੋਨ ਲਾ ਰਿਹਾ। ਕੋਈ ਵੀ ਭਰਾ ਸੱਜਣਾ ਵੀਰ ਕਿਸੇ ਨੂੰ ਵੀ ਕੰਮ ਕਹਿੰਦਾ, ਚਲੋ ਮੈਂ ਨਹੀਂ ਬਾ ਹੁਣ ਅਗਲੇ ਨੂੰ ਕੰਮ ਕਰਨ ਲਈ ਥੋੜ੍ਹਾ ਟਾਈਮ ਦਿਆ ਕਰੋ, ਤੱਤੇ ਕਾਹਲੇ ਨਾ ਪਿਆ ਕਰੋ। ਜਿਵੇਂ ਹੁਣ ਬਾਈ ਨੇ ਮੈਨੂੰ ਰਾਤ ਵੀ ਕਹਿਣਾ, ਰਾਤ ਵੀ ਕਿਹਾ, ਮੈਂ ਕਿਹਾ ਬਾਈ ਮੈਂ ਥੋੜ੍ਹਾ ਬਿਜੀ ਚੱਲਦਾ, ਤੇਰਾ ਕੰਮ ਕਰ ਦੂੰ, ਥੋੜ੍ਹਾ ਜਿਹਾ ਫਰੀ ਹੋਣ ਦੇ। ਤੇ ਉਹ ਬਾਈ ਹੁਣ ਅੱਗ ਹੀ ਮਚਾਈ ਬੈਠਾ, ਜਿਹਨੂੰ ਕਹਿੰਦੇ ਹੁੰਦੇ ਅੱਗ ਮੱਚਦੀ, ਫੋਨ 'ਤੇ ਫੋਨ ਹੀ ਤੁੰਨੀ ਆਉਂਦਾ ਤੇ ਉਹ ਫਿਰ ਬੰਦਾ ਇਰੀਟੇਟ ਜਿਹਾ ਹੋ ਜਾਂਦਾ। ਆਹ ਵੱਟਾਂ 'ਤੇ ਪਾਣੀ ਹੈ ਜਿਹੜਾ ਥੋੜ੍ਹਾ ਲੇਟ ਪਹੁੰਚਿਆ, ਤਾਂ ਕਰਕੇ ਇਹ ਇਹ ਅਸਲ 'ਚ ਉਹ ਪਈ ਵਾਲੇ ਪਾਸੇ ਹੁੰਦਾ ਤੇ ਚੱਲ ਨਜ਼ਰ ਲੱਗਣ ਤੋਂ ਬਚ ਜਾਂਦੇ ਆ। ਜਿਵੇਂ ਆਹ ਖਾਲੀਆਂ ਖੂਲੀਆਂ ਪਾਣੀ ਦੀਆਂ ਤੁੰਨ ਥੀਆਂ ਇੱਧਰੋਂ, ਤੇ ਤੁੰਨੀਆਂ ਵੀ ਨਹੀਂ ਕਹਿ ਸਕਦੇ, ਪਰ ਜ਼ਿਆਦੇ ਆ, ਸਲਾਬ ਇੰਨੀ ਕਦੇ ਚੜ੍ਹ ਨਹੀਂ ਦੀਦੀ ਆਪਾਂ ਜਿੰਨੀ ਹੁਣ ਚੜ੍ਹੀ ਪਈ ਆ। ਬਾਕੀ ਗਰੋਥ ਆ ਜਿਹੜੀ ਪਿਛਲੇ ਸਾਲ ਨਾਲੋਂ ਆਪਾਂ ਇਹਨੂੰ ਮ ਘੱਟੋ ਘੱਟ ਦਸ ਦਿਨ ਅੱਗੇ ਲਈ ਫਿਰਦੇ ਹਾਂ ਆਲੂ ਨੂੰ, ਦਸ ਬਾਰਾਂ ਦਿਨ। ਜਿਵੇਂ ਹੁਣ ਤੁਸੀਂ ਮੰਨੋ ਵੀ ਦਸ ਬਾਰਾਂ ਤਰੀਕ ਦੇ ਲਗਭਗ, ਤੇਰਾਂ ਜਾਂ ਬਾਰਾਂ ਹੈ ਨਾ, ਕੁਛ ਆਈਡੀਆ ਨਹੀਂ ਮੈਨੂੰ, ਤੇ ਵੀ ਇੱਦੋਂ ਦਸ ਦਿਨ ਬਾਅਦ ਆਲੂ ਆਏ ਸੀਗਾ। ਦਸ ਕੁ ਦਿਨ ਆਪਾਂ ਪਹਿਲਾਂ ਲਏ, ਕਿਉਂਕਿ ਇੱਕ ਤਾਂ ਪਾਣੀ ਆਪਾਂ ਐਤਕੀ ਦੂਜੇ ਤੀਜੇ ਦਿਨੋਂ ਲਾ ਤਾ। ਪਿਛਲੇ ਸਾਲ ਵੱਟਾਂ ਵੁੱਟਾਂ ਬਣਾਉਣ 'ਤੇ ਪਾਣੀ ਲੇਟ ਕਰਤਾ ਅਤੇ ਆਲੂ ਨੇ ਉੱਗਰਨ 'ਚ ਵੀ ਟਾਈਮ ਲਾਇਆ। ਬਾਕੀ ਐਤਕੀ ਆਲੂ ਉੱਗਰਿਆ ਵੇ ਲਾਇਆ ਵੀ, ਅਤੇ ਪਿਛਲੇ ਸਾਲ ਆਪਾਂ ਸਟੋਰ 'ਚੋਂ ਲਿਆਉਣ ਸਾਰ ਜਿਵੇਂ ਮੰਨ ਲਓ ਵੀ ਟਾਈਮ ਨਹੀਂ ਮਿਲਿਆ ਉਹਨੂੰ ਆਲੂ ਨੂੰ, ਤਾਂ ਕਰਕੇ ਉਹ ਹੋ ਗਿਆ। ਐਤਕੀ ਆਲੂ ਉੱਗਰਿਆ ਵੇ ਲਾਇਆ, ਉਹਦੇ ਕਰਕੇ ਦਸ ਦਿਨ ਅੱਗੇ ਚੱਲ ਰਿਹਾ ਆਲੂ। ਅਤੇ ਬਾਕੀ ਬਾਬੇ ਉਹ ਕਣਕ ਦਾ ਤਜਰਬਾ ਆਹੀ ਹੈ, ਇਹਦੇ 'ਚ ਕਲੀਅਰ ਹੀ ਹੈ। ਅਤੇ ਜਿਵੇਂ ਆਹ ਤੁਸੀਂ ਮੇਰੇ ਪਿੱਛੇ ਕਣਕ ਦੇਖ ਰਹੇ ਆ ਜਿਹੜੀ, ਇਹ ਵੀ ਜਮਾਂ ਸੁੱਕੇ 'ਚ ਬੀਜੀ ਸੀ ਇਹਨਾਂ ਨੇ, ਅਤੇ ਬਸ ਇਹ ਪੁਰਾਣਾ ਸਟਾਈਲ ਆ, ਡਰਿੱਲ ਨਾਲ ਬੀਜੀ ਹੈ, ਸਿੰਪਲ ਬਿਜਾਈ ਫਾਲੀਆਂ ਵਾਲੀ ਨਾਲ, ਅਤੇ ਸਾਰਾ ਦਾਣੇ ਦਾਣੇ ਰਲ ਗਏ। ਤਾਂ ਆਪਾਂ ਵੀ ਗਾਂਹ ਤੋਂ ਇਸੇ ਦਾ ਖੜਾ ਹੀ ਫੇਰ ਫੜਾਂਗੇ, ਕਿ ਇਹਦਾ ਖੜਾ ਨਹੀਂ ਛੱਡਣਾ। ਅਤੇ ਜੇ ਆਪਣੇ ਗਿੱਲ ਹੋਈ ਤਾਂ ਸੁਪਰ ਸੀਡਰ ਦੀ ਬਿਜਾਈ ਵੀ ਕਰ ਸਕਦੇ ਹਾਂ, ਉਹਦੇ 'ਚ ਕੋਈ ਝਾੜ 'ਤੇ ਅਸਰ ਨਹੀਂ ਪੈਂਦਾ ਹੈਗਾ। ਆਪਣੇ ਬਹੁਤ ਸੋਹਣਾ ਪਿਛਲੀ ਵਾਰੀ ਝਾੜ ਰਿਹਾ, ਅਤੇ ਜ਼ਰੂਰੀ ਨਹੀਂ ਵੀ ਸੁਪਰ ਸੀਡਰ ਮਾੜਾ ਮਾੜਾ ਨਹੀਂ ਹੈਗਾ, ਬਸ ਇਕੱਲਾ ਸੁੱਕੇ ਥਾਂ 'ਤੇ ਮਾੜਾ ਉਹ। ਨਹੀਂ ਸੁਪਰ ਸੀਡਰ ਦੀ ਬਜਾਂਦ ਜਾਂ ਉਹਦੇ ਵੀਰ ਕਹਿ ਦਿੰਦੇ ਆ ਜੀ ਓਰੇ ਦਾ ਫਰਕ ਹੈ, ਆ ਆਪਣੀ ਸਿੰਪਲ ਡਰਿੱਲ ਦੀ ਬਿਜਾਈ ਹੈ ਅਤੇ ਸੁਪਰ ਸੀਡਰ ਵਾਲਾ ਔਰਾ ਕਹਿ ਦਿੰਦਾ ਅਗਲਾ ਜੀ ਚੌੜਾ ਜਾਂ ਐਂ ਹੈ ਨਾ, ਉਹ ਸਾਰੇ ਵਹਿਮ ਹੈ। ਉਹ ਤਾਂ ਭੁੱਲ ਜਾਓ ਤੁਸੀਂ ਵੀ ਉਹਨੇ ਕੋਈ ਤੁਹਾਡੇ ਝਾੜ 'ਤੇ ਅਸਰ ਪਾਉਣਾ। ਮੇਰੇ ਮੁਤਾਬਕ ਤਾਂ ਝਾੜ ਭਾਵੇਂ ਵੱਧ ਕੱਢ ਦੇ ਅਤੇ ਘੱਟ ਨਹੀਂ ਕੱਢਦਾ ਗਾ ਡਰੈਲ ਦੇ ਮੁਕਾਬਲੇ। ਅਤੇ ਬਸ ਇਕੱਲਾ ਰੌਲਾ ਕੀ ਪੈਂਦਾ ਜਰਮੀਨੇਸ਼ਨ ਦਾ ਬਸ। ਜੇ ਜਰਮੀਨੇਸ਼ਨ ਤੁਹਾਡੀ ਸਹੀ ਹੋਈ ਆ, ਮਤਲਬ ਉੱਗਰਨ ਵੇਲੇ ਜੇ ਤੁਹਾਡੀ ਕਣਕ ਸਹੀ ਉੱਗ ਆਈ, ਫੇਰ ਉਦੋਂ ਬਾਅਦ ਤੁਸੀਂ ਇਹ ਭੁੱਲ ਜਾਓ ਵੀ ਸਾਡੀ ਸੁਪਰ ਸੀਡਰ ਵਾਲੀ ਆ ਅਤੇ ਸਾਡੀ ਡਰਿੱਲ ਵਾਲੀ ਆ, ਵੀ ਇਹਦੇ ਕੋਈ ਝਾੜ 'ਚ ਅੰਤਰ ਰਹੂਗਾ, ਅਤੇ ਉਹ ਕੋਈ ਅੰਤਰ ਨਹੀਂ ਰਹਿਣਾ, ਉਹ ਬਰਾਬਰ ਹੀ ਨਿਕਲੂ, ਇਹਦੇ ਵੱਧ ਭਾਵੇਂ ਨਿਕਲ ਜੇ, ਘੱਟ ਨਹੀਂ ਨਿਕਲਦਾ। ਆਪਣਾ ਤਿੰਨ ਸਾਲ ਦਾ ਤਜਰਬਾ, ਬਾਹਲਾ ਲੰਮਾ ਤਾਂ ਹੈ ਨਹੀਂ। ਡਾਕਰ ਵਾਹਣਾਂ ਦੇ ਵਿੱਚ ਜਿਹੜੀ ਸਾਡੇ ਚੀਕਣੀ ਮਿੱਟੀ, ਆਪਾਂ ਉਹਦੀ ਗੱਲ ਕਰਾਂਗੇ। ਜਿਵੇਂ ਆਹ ਹੁਣ ਤੁਹਾਨੂੰ ਡਲੇ ਵੇਖ ਹੀ ਰਹੇ ਆ, ਹੁਣ ਆਹ ਡਲਿਆਂ ਨੂੰ ਕੋਈ ਮਾਈ ਦਾ ਲਾਲ ਖਤਮ ਹੀ ਨਹੀਂ ਕਰ ਸਕਿਆ ਨਾ, ਉਹ ਚੀਜ਼ ਹੀ। ਇਹ ਡਲੀ ਐਂ ਰਹਿੰਦੀ, ਵਾਹਣ ਬਣਦਾ ਨਹੀਂ, ਵਾਹਣ ਪੱਕੇ ਆ ਥੋੜ੍ਹੇ ਜਿਹੇ। ਅਤੇ ਆਹ ਸਾਡੇ ਪੱਪ ਜੀ ਨੇ, ਗੁਆਂਢੀ ਨੇ ਵੱਟ ਤੁਰਨ ਜੋਗੀ ਨਹੀਂ ਛੱਡੀ ਪਤੰਦਰ ਨੇ, ਚੱਕ ਚੱਕ ਕੇ ਡਲਾ ਡੱਬਾ ਸਾਰਾ ਕੁਛ ਆਲੂਆਂ 'ਚ ਠੋਕਿਆ, ਨਾਲੇ ਖਾਲੀਆਂ ਭਰਤੀਆਂ ਆਪਣੀਆਂ। ਅਤੇ ਔਨਲਾਈਨ ਲਾਂਭਾ ਹੀ ਦੇਈਦਾ ਆਪਾਂ ਵੀ। ਅਤੇ ਆਹ ਹੁਣ ਤੁਰਨ ਜੋਗੇ ਨਹੀਂ, ਹੁਣ ਇੱਥੇ ਕਸਗੇ ਨਾ ਜਾਂ ਕਹੀ ਨਾ ਲਾਉਣੇ ਪੈਣੇ ਆ ਦੋ ਘੰਟੇ, ਇਹਨੂੰ ਪੱਧਰ ਕਰਨੀ ਪੈਣੀ ਆ। ਡਲੇ ਡਲੇ ਠਾ ਤੇ ਇੱਕ ਤਾਂ ਪਹਿਲਾਂ ਢੂਹੀ ਹਿਲਾਈ ਬੈਠੇ, ਉੱਤੋਂ ਮੈਨੂੰ ਲੱਗਦਾ ਇਹਨੇ ਫੇਰ ਹਿਲਵਾਉਣੀ ਮੇਰੀ ਢੂਹੀ। ਜਿਹੜੀਆਂ ਆਹ ਵੱਟਾਂ ਉੱਗਰੀਆਂ ਨਹੀਂ ਹਨਾ, ਇਹਨਾਂ ਦੇ ਵਿੱਚ ਪਾਣੀ ਦੀ ਸਮੱਸਿਆ ਆਉਂਦੀ, ਕਿਉਂਕਿ ਉੱਥੋਂ ਆ ਕੇ ਲੈਫਟ ਚੱਕਦੇ ਸੀ, ਇਹ ਉੱਚੀਆਂ ਨੀਵੀਆਂ ਜਿਹੀਆਂ ਅਤੇ ਓਡੀ ਗੱਲ ਜਿਹੀ ਨਹੀਂ ਬਣੀ। ਹੁਣ ਆਵੇ ਉਹਦੇ ਨਾ ਰਾਤ ਨੂੰ ਪਾਣੀ ਲਾਇਆ ਅਤੇ ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ ਖੇਲਾਂ 'ਚ ਆਵੇ, ਬਹੁਤ ਜ਼ਿਆਦਾ। ਅਤੇ ਚਲੋ ਕੋਈ ਨਹੀਂ, ਅਤੇ ਇਹਦੇ 'ਚ ਆਪਾਂ ਦੁਬਾਰਾ ਨੱਪੇ ਵੇ ਆਲੂ ਅਤੇ ਹਜੇ ਤਾਈਂ ਉੱਗਰਨ ਦਾ ਨਾਂ ਨਹੀਂ ਲਿਆ ਆਲੂਆਂ ਨੇ, ਕਿਉਂਕਿ ਪਾਣੀ ਨਹੀਂ ਮਿਲ ਰਿਹਾ, ਵੱਟਾਂ ਸੁੱਕੀਆਂ ਰਹਿੰਦੀਆਂ। ਹੋ ਸਕਦਾ ਪਹਿਲਾਂ ਵਾਲਾ ਬੀਜ ਵੀ ਉੱਗਰਿਆ ਹੋਣਾ ਸੀ, ਪਰ ਬੀਜ ਉੱਤੇ ਹੋਰ ਵੀ ਲਾਤਾ, ਪਰ ਉਹ ਸੁੱਕੀਆਂ ਪਈਆਂ। ਜੇ ਗੱਲ ਪੱਤਿਆਂ ਦੀ ਕਰੀਏ ਤਾਂ ਅੱਜ ਪੱਤੇ ਆਲੂ ਦੇ ਥੋੜ੍ਹੇ ਜਿਹੇ ਖੁੱਲ੍ਹੇ ਆ, ਪਹਿਲਾਂ ਜਮਾਂ ਹੀ ਕੋਗਲੀਆਂ ਜਿਹੀਆਂ ਬਣਾਈ ਬੈਠਾ ਸੀ ਆਲੂ। ਅਤੇ ਬਾਕੀ ਫੇਰ ਬਾਬੇ ਮਿਲਦੇ ਆ ਅੱਗੇ, ਹੋਰ ਵੀਡੀਓ ਵਾਡੀਓ ਪਾਉਣੇ ਆ, ਜਾਂਦੇ ਆ। ਸੱਜਣ ਮਿੱਤਰਾਂ ਦੇ ਕਾਫੀ ਫੋਨ ਵਗੈਰਾ ਆਏ ਆ, ਬਾਈ ਗੁਰਮੀਤ ਕੋਲੇ ਵੀ ਨਹੀਂ ਪਹੁੰਚਿਆ ਗਿਆ ਹਜੇ ਤਾਈਂ। ਅਤੇ ਇੱਕ ਤਾਂ ਬੈਠਣ ਦੇ ਵਿੱਚ ਦਿੱਕਤ ਆ ਜ਼ਿਆਦਾ, ਜਿਹੜੀ ਸਿਟਿੰਗ ਨਹੀਂ ਕਰਨੀ ਹਜੇ, ਹਜੇ ਤਾਂ ਬੈਠਣ ਜਮਾਂ ਨਹੀਂ ਲੱਗਿਆ ਮੈਂ, ਕਿਉਂਕਿ ਉਹ ਪ੍ਰੋਬਲਮ ਦੱਸੀ ਡਾਕਟਰ ਨੇ ਬੈਠਣ ਦੇ ਵਿੱਚ ਹੱਡ 'ਤੇ ਜ਼ੋਰ ਪੈਂਦਾ, ਤਾਂ ਤੁਰਿਆ ਫਿਰ ਉਹ ਕੋਈ ਪ੍ਰੋਬਲਮ ਨਹੀਂ। ਆਵੇ ਆਹ ਨਾ ਪੱਤੇ ਐਂ ਕੋਕਲੀਆਂ ਬਣਦੇ ਸੀ, ਜਿਵੇਂ ਮੰਨ ਲਓ ਆਹ ਤਾਂ ਵਾਇਰਸ ਵਾਲਾ ਬੂਟਾ ਵੀ ਕਹਿ ਸਕਦੇ ਹਾਂ, ਚੱਲ ਆਹ ਬੂਟੇ ਨੂੰ, ਇਹਨੂੰ ਤਾਂ ਆਪਾਂ ਵਾਇਰਸ ਵਾਲਾ ਵੀ ਕਹਿ ਦਿਆਂਗੇ। ਅਤੇ ਪਰ ਅਸਲ ਦੇ ਵਿੱਚ ਇਹਦੇ ਨਾਲ ਦੇ ਸਾਰੇ ਬੂਟੇ ਐਂ ਸੀ, ਜਿਵੇਂ ਅੱਜ ਮਾੜੇ ਜਿਹੇ ਪੱਤੇ ਚੌੜੇ ਹੋਏ ਆ, ਐਂ ਨਹੀਂ ਰਹਿੰਦੇ ਪੱਤੇ।
ਆਹ ਮੱਥਿਆਂ ਮੁੱਥਿਆਂ ਕਰਕੇ ਝਾੜ 'ਤੇ ਅਸਰ ਪੈਂਦਾ, ਕਿਉਂਕਿ ਜਿਵੇਂ ਵਿਚਾਲੇ ਖਾਲੀਆਂ ਉਵੇਂ ਮੱਥੇ ਆ ਜਿਹੜੇ ਇਹ ਨਰਮ ਰਹਿੰਦੇ ਆ। ਪਰ ਕੋਈ ਨਹੀਂ, ਗਾਂਹ ਨੂੰ ਸੁਧਾਰ ਕਰਾਂਗੇ। ਇਹਦੇ ਵਿੱਚ ਬਾਈ ਜੀ ਆਲੂ ਦੇ ਵਿੱਚ ਆਪਣੇ ਤੋਂ ਤਾਂ ਸਾਢੇ ਤਿੰਨ ਗੱਟੇ ਹੋ ਚੁੱਕੇ ਆ ਯੂਰੀਆ ਦੇ, ਠੀਕ ਹੈ ਜੀ। ਤੇ ਤਿੰਨ ਪਾਣੀ ਹੋ ਗਏ ਇਹਨੂੰ, ਤਿੰਨ ਕੇ ਚਾਰ ਪਾਣੀ, ਸ਼ਾਇਦ ਚਾਰ ਹੋ ਗਏ, ਹਾਂ ਚਾਰ ਹੋ ਗਏ। ਪਾਣੀ ਸਾਡੇ ਸੈੱਲ ਗਾਉਂਦਾ ਨਹੀਂ, ਮੈਨੂੰ ਲੱਗਦਾ ਪਾਣੀ ਨਸ ਨੁਕਸਾਨ ਨਾ ਕਰਦੇ ਐਤਕੀ, ਕਿਉਂਕਿ ਜਿਹੜਾ ਚੌਥਾ ਪਾਣੀ ਲਾਇਆ ਮੈਂ ਬਹੁਤ ਗਿੱਲੇ 'ਤੇ ਮੋੜਿਆ। ਗਿੱਲੇ 'ਤੇ ਤਾਂ ਮੋੜਨਾ ਪਿਆ ਕਿਉਂਕਿ ਵਿਆਹ ਸੀ, ਵਿਆਹ ਜਾਣਾ ਜ਼ਰੂਰੀ ਸੀ। ਅਤੇ ਪਰ ਵਿਆਹ 'ਤੇ ਜਾਣ ਜਾਣ ਵਾਸਤੇ ਪਾਣੀ ਛੱਡਿਆ ਸੀ ਅਤੇ ਨੱਕੇ ਕੋਲੇ ਡਿੱਗ ਪਿਆ ਅਤੇ ਵਿਆਹ ਵਾਲਾ ਕੰਮ ਵੀ ਵਿੱਚ ਕੈਂਸਲ ਹੋ ਗਿਆ। ਵੀ ਵਿਆਹ ਮਾਰੇ ਨੇ ਤਾਂ ਪਾਣੀ ਲਾਇਆ ਸੀ ਅਤੇ ਉਲਟਾ ਸੱਟ ਖਾ ਲਈ, ਵਿਆਹ ਤਾਂ ਜਾਇਆ ਹੀ ਨਹੀਂ ਗਿਆ, ਕਿਉਂਕਿ ਜਿੱਦੇ ਵਾਰੀ ਸੀਗੀ ਉੱਦਾਂ ਵਿਆਹ ਸੀ। ਉਹ ਫਿਰ ਪਹਿਲਾਂ ਰਾਤ ਨੂੰ ਲਾਉਣ ਲੱਗ ਗਏ ਕਿਸੇ ਦੀ ਵਾਰੀ ਤੋਂ ਆਥਣੇ ਜੇ। ਰਾਤ ਤਾਂ ਮੰਨ ਲਓ ਸਾਢੇ ਕੁ ਸੱਤ ਅੱਠ ਹੀ ਹੋਏ, ਪਰ ਨੁਕਸਾਨ ਖਾ ਲਿਆ। ਨਾਲੇ ਤਾਂ ਆਲੂ ਕਿਤੇ ਕਿਤੇ ਜ਼ਿਆਦਾ ਭਰ ਗਏ ਵਿਆਹ ਦੇ ਚੱਕਰ 'ਚ, ਅਤੇ ਨਾਲੇ ਸੱਟ ਖਾ ਲਈ ਸੀ। ਇਹ ਬਹੁਤ ਵੀਰ ਪੁੱਛ ਲੈਂਦੇ ਵੀ ਕਿੰਨੇ ਦੇ ਨਿਕਲੇ ਜਾਂ ਕਿਵੇਂ। ਖਰਚਾ ਵੀ ਆਪਣਾ ਸੱਠ ਤੋਂ ਪੈਂਹਠ ਹਜ਼ਾਰ ਰੁਪਈਆ ਖਰਚਾ ਆਇਆ ਸੀ, ਕਿਉਂਕਿ ਬੀਜ ਆ ਜਿਹੜਾ ਮੁੱਲ ਦਾ ਸੀ। ਅਤੇ ਹੁਣ ਐਤਕੀ ਵੀ ਘਰ ਦਾ ਆਪਦਾ, ਜੇ ਉਹਦਾ ਆਪਾਂ ਰੇਟ ਨਾ ਗਿਣੀਏ ਹੈ ਨਾ, ਵੀ ਅਕਸਰ ਹੈ ਤਾਂ ਉਹ ਵੀ ਬੋਰੀਆਂ ਮੁੱਲ ਦੀਆਂ ਹੀ, ਚਲੋ ਉਹਨੂੰ ਆਪਾਂ ਗਿਣਦੇ ਨਹੀਂ ਇੱਕ ਪਾਸੇ। ਐਤਕੀ ਰਿਜ਼ਲਟ ਪਤਾ ਲੱਗੂਗਾ ਵੀ ਕਿਵੇਂ ਆ, ਕਿਵੇਂ ਨਿਕਲਦੇ। ਇੱਕ ਮੈਂ ਆਪਦੇ ਆਪ ਨੂੰ ਉਹਦੇ ਵਿੱਚ ਰੱਖਦਾ ਹੁੰਦਾ ਓਹਲੇ ਦੇ ਵਿੱਚ, ਕੋਈ ਕਲੀਅਰ ਆਪਦੇ ਆਪ ਨੂੰ ਹੀ ਨਹੀਂ ਹੋਣ ਦਿੰਦਾ ਹੁੰਦਾ ਵੀ ਮੇਰੀ ਆਹ ਚੀਜ਼ ਇੰਨੇ ਦੀ ਹੋਈ ਜਾਂਦੀ ਹੈ ਜਾਂ ਇੱਥੋਂ ਇੰਨੇ ਦਾ ਝੋਨਾ ਨਿਕਲ ਆਇਆ ਆਪਾਂ ਨੂੰ, ਕਿਉਂਕਿ ਮੈਨੂੰ ਐਂ ਹੁੰਦਾ ਵੀ ਆਪਦੀ ਨਜ਼ਰੀ ਨਾ ਲਾ ਲਈਏ, ਤਾਂ ਤਾਂ ਕਰਕੇ ਆਪਾਂ ਬਹੁਤਾ ਹਿਸਾਬ ਕਿਤਾਬ ਲਾਈਦਾ ਹੀ ਨਹੀਂ ਗਾ। ਬਾਕੀ ਆਪਾਂ ਕਿਹੜਾ ਮਾੜੇ ਚੰਗੇ ਥਾਵਾਂ 'ਤੇ ਪੈਸੇ ਲਾਉਣੇ ਆ ਹੈ ਨਾ, ਅਤੇ ਜੋ ਆ ਬਸ ਘਰੇ ਆਈ ਜਾਣੇ ਪੈਸੇ ਅਤੇ ਲੱਗੀ ਜਾਣੇ ਉਵੇਂ। ਆਹ ਦੇਖੋ ਜੀ ਕੁੰਜ ਕਿੱਡੀ ਵੱਡੀ, ਇੱਕ ਕਰਮ ਦੀ ਆ, ਕਰਮ ਤੋਂ ਤਾਂ ਜ਼ਿਆਦਾ ਹੀ ਹੈ, ਪਰ ਸੱਪਾਂ ਦੀਆਂ ਕੁੰਜਾਂ ਬਹੁਤ ਮਿਲਦੀਆਂ। ਇੱਕ ਡੇਢ ਕਰਮ ਜੋਗੀ ਆ, ਇੱਕ ਮੂਹਰੋਂ ਲੜ ਫਾਇਦਾ ਟੁੱਟਿਆ ਹੋਇਆ, ਉਹ ਗਾਂਹ ਪਿਆ। ਹੂੰ ਡੇਢ ਕਰਮ ਦੀ ਆ, ਮੈਂ ਤਾਂ ਨਾ ਦੋਵਾਂ ਦੀ ਹੋਊ ਜਿਵੇਂ ਇਹਦੇ ਚ ਵਲ ਪਏ ਪਏ। ਲੈ ਬਹੁਤ ਤਕੜਾ ਸੱਪ ਹੋਣਾ।
ਜ਼ੀਰੋ ਵਾਲੀਆਂ ਕਣਕਾਂ ਬੀਜੀ ਤਾਂ ਬੈਠੇ ਆ ਨਾ ਸਾਰੇ, ਪਰ ਇਹ ਸਾਲੀਆਂ ਵਾਹ ਨਹੀਂ ਢੱਕਦੀਆਂ ਯਾਰ। ਜੇ ਆਹ ਦੂਜੋਂ ਬਰਾਬਰ ਇਹਦੇ ਵਾਹ ਕੇ ਬੀਜੀ ਹੋਵੇ, ਮੁੜਨ ਲੱਗ ਜਾਂਦੀ ਕਣਕ ਥੱਲੇ ਨੂੰ, ਇੰਨੀ ਫੋਟ ਸੋਹਣੀ ਹੁੰਦੀ ਹੈ ਨਾ। ਇਹ ਫੋਟ ਨਹੀਂ ਉਨੀ ਕਰਦੀ, ਪਰ ਝਾੜ ਦੇ ਵਿੱਚ ਬਹੁਤ ਵੀਰ ਕਹਿ ਦਿੰਦੇ ਆ ਵੀ ਇੱਕ ਨੰਬਰ ਰਹਿੰਦੀ ਆ। ਇਹ ਜਿਹੜੇ ਆਪਣੇ ਵਾਹਣ ਆ ਨਾ ਜੀ, ਇੱਥੇ ਜਿਵੇਂ ਇੱਕ ਉਹ ਬਾਜਰਾ ਜਿਹਾ ਆਉਂਦਾ ਹਨਾ, ਉਹ ਨਾ ਤਾਂ ਉਹ ਬਾਜਰਾ ਜਿਹਾ ਫੋਟ ਕਰਦਾ, ਤੇ ਜੇ ਆਹੀ ਪੱਠੇ ਇਹਦੇ ਬਰਾਬਰ ਆਪਾਂ ਹੋਰ ਰੇਤੇ ਵਾਲੇ ਵਾਹਣ ਦੇ ਵਿੱਚ, ਜਿਹਦੇ 'ਚ ਰੇਤੇ ਦੀ ਚੱਸ ਹੋਵੇ ਜਾਂ ਪਾਣੀ ਡੂੰਘੇ ਹੋਣ, ਉੱਥੇ ਬੀਜੇ ਹੋਣ, ਤਾਂ ਪਾਣੀ ਲੱਗਣ ਸਾਰ ਤੀਜੇ ਚੌਥੇ ਦਿਨ ਵਧੀਆ ਅੱਠ ਜੇ ਵਾਹਣ ਹਨਾ, ਫੇਰ ਫੱਟੇ ਪੱਠੇ ਫੋਟ ਜ਼ਿਆਦਾ ਕਰਦੇ। ਇਹ ਸਾਡੇ ਵਾਹਣ ਇਹੋ ਜਿਹੇ ਆ ਵੀ ਹੁਣ ਇਹਨੂੰ ਪਾਣੀ ਲਾ ਤਾ, ਇਹ ਗਿੱਲ ਨਹੀਂ ਗਵਾਉਂਦਾ ਛੇਤੀ ਵਾਹਣ, ਤੇ ਪੱਠਾ ਉਵੇਂ ਉੱਠਦਾ ਹੀ ਨਹੀਂ ਗਾ। ਆ ਹੁਣ ਕੋਈ ਜ਼ਿਆਦਾ ਉਵੇਂ ਉੱਠ ਨਹੀਂ ਰਹੇ, ਠੀਕ ਆ, ਧੁੱਪਾਂ ਪਈ ਜਾਂਦੀਆਂ ਐ, ਤਾਂ ਸਾਡੇ ਏਰੀਏ ਦੇ ਹਿਸਾਬ ਨਾਲ, ਸਾਡੇ ਆਂਢ ਗੁਆਂਢ ਦੇ ਹਿਸਾਬ ਨਾਲ ਤਾਂ ਪੱਠੇ ਬਹੁਤ ਚੰਗੇ ਉੱਠੇ ਆਉਂਦੇ ਆ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਬਣਨੀ ਚਾਹੀਦੀ ਹੈ। ਇਹ ਤਾਂ ਨਹੀਂ ਬਣਦੀ ਕਿਉਂਕਿ ਇਹ ਗਿੱਲ ਬਹੁਤ ਰਹਿੰਦੀ ਹੈ। ਪਾਣੀ ਲੱਗਿਆ ਪੱਠਿਆਂ ਨੂੰ ਤੇ ਪੱਠੇ ਪੀ ਜਾਣ ਨਾਲ ਦੀ ਨਾਲ, ਤੇ ਚਾਰਾਂ ਦਿਨਾਂ 'ਚ ਵਾਹਣ ਅੱਠ ਵਜੇ ਵੀ, ਜਾਣੀ ਅੱਠਵੇਂ ਦਸਵੇਂ ਦਿਨ ਪਾਣੀ ਮੰਗਣ ਪੱਠੇ ਫੇਰ ਹੈ। ਇਹ ਪਾਣੀ ਮੰਗਦੇ ਤਾਂ ਹੈ ਹੀ ਨਹੀਂ ਸਾਡੇ, ਮੈਂ ਵੀਹ ਦਿਨ ਹੀ ਨਹੀਂ ਮੰਗਦੇ ਪਾਣੀ ਦਾ। ਬੜੀ ਬਚਤ ਹੋਈ ਬਾਬਿਓ, ਬੈਠਾ ਬੈਠਾ ਘਰੋਂ ਹੀ ਆ ਗਿਆ, ਤੇ ਗੁਆਂਢੀਆਂ ਨੇ ਲਾਉਣਾ ਤਾਂ ਅੱਧਾ ਕਿੱਲਾ ਹੀ, ਤੇ ਆਪਣੇ ਕਿੱਲਾ ਹੀ ਡੋਬ ਦੇਣਾ ਸੀ। ਉਹ ਮੂਹਰੇ ਮੂਹਰੇ ਚਲੇ ਤਾਂ ਅੱਠ ਦਸ ਖਾਲੀਆਂ ਡੱਟੀਆਂ। ਇਹ ਆਲੂ ਜੇ ਲਾਉਣੇ ਦਾ ਬਈ ਆਂਢ ਗੁਆਂਢ ਵੀ ਆਉਂਦਾ ਪਹਿਲਾਂ ਵੇਖ ਕੇ ਚੱਲੇ ਕਿਹੋ ਜਿਹਾ। ਜੇ ਆਂਢ ਗੁਆਂਢ ਥੋੜ੍ਹਾ ਜਿਹਾ ਬੇਫਿਕਰ ਹੈ, ਵਾਹਣ ਉੱਚਾ ਆਂਢ ਗੁਆਂਢ ਦਾ, ਚਲੋ ਉਹਦੇ ਵੀ ਵੱਸ ਨਹੀਂ ਹੁੰਦਾ ਉੱਚੇ ਵਾਲੇ ਦੇ, ਤਾਂ ਉੱਚੇ ਤੋਂ ਨੀਵੇਂ ਨੂੰ ਪਾਣੀ ਟੁੱਟਣਾ ਹੀ ਟੁੱਟਣਾ, ਪਰ ਫੇਰ ਵੀ ਕਈ ਬੰਦੇ ਜਮਾਂ ਹੀ ਨਹੀਂ ਨਾ ਟੈਨਸ਼ਨ ਲੈਂਦੇ, ਤਾਂ ਉਦੋਂ ਬਹੁਤ ਨੁਕਸਾਨ ਹੁੰਦਾ ਇਹਦਾ। ਪਾਣੀ ਇਹਨੂੰ ਅੰਮ੍ਰਿਤ ਵੀ ਹੈ ਤੇ ਪਾਣੀ ਜ਼ਹਿਰ ਵੀ ਆਲੂ ਨੂੰ, ਉਹ ਗੱਲ ਆ। ਤਾਂ ਬੜੀ ਬਚਤ ਹੋਈ, ਕੁਦਰਤੀ ਆ ਗਿਆ ਮੈਂ। ਚਲੋ ਪਾਣੀ ਵੰਡ ਜੇ ਦਿੱਤਾ ਹੁਣ ਗਾਂਹ ਨੂੰ, ਤੇ ਆਪ ਬੰਨਿਆ ਹਜੇ ਕਹੀ ਹੈ ਨਹੀਂ, ਹੱਥ ਨਹੀਂ ਬੰਨਿਆ। ਚਾਹ ਤਾਂ ਬਣਾ ਤੇ ਤਰੀ ਵਾਲੇ ਜਮਾਂ, ਉਧਰ ਨੂੰ ਮੱਥੇ ਵੀ ਡੁੱਬ ਗਏ ਪਰਲੇ ਪਾਸੇ। ਹਜੇ ਇੱਧਰ ਹੋਰ ਆਂਢ ਗੁਆਂਢ ਨੇ ਲਾਉਣ ਵਾਲੀ ਰਹਿੰਦੀ ਕਣਕ, ਬੜਾ ਚੱਕਰ ਆ ਯਾਰ। ਇਹ ਵਾਹਣ ਨਾ ਆਲੂਆਂ ਵਾਸਤੇ ਸਹੀ ਨਹੀਂ। ਸਾਡਾ ਦੂਜੇ ਪਾਸੇ ਆਪਣਾ ਵਾਹਣ ਹੈਗਾ, ਉਹ ਵਾਹਣ ਉੱਚਾ, ਉਹਦੇ 'ਚ ਕੋਈ ਡਰ ਨਹੀਂ, ਇੱਕ ਪਾਸੇ ਪਈ ਲੱਗਦੀ ਹੈ ਤੇ ਦੂਜੇ ਵਾਹਣਾਂ ਨਾਲੋਂ ਉੱਚਾ ਉਹ, ਤੇ ਇੱਕ ਪਾਸੇ ਪੱਕਾ ਖਾਲਾ ਵੀ ਡਰ ਹੀ ਕੋਈ ਨਹੀਂ, ਉੱਧਰ ਲਾਇਆ ਕਰਾਂਗੇ ਯਾਰ। ਸਵਾਰੀ ਕਰਨ ਤੋਂ ਡਾਕਟਰ ਸਾਹਿਬ ਨੇ ਰੋਕਿਆ ਵੀ ਸਵਾਰੀ ਨਹੀਂ ਕਰਨੀ, ਫਿਰ ਰੀੜ੍ਹ ਦੀ ਹੱਡੀ ਤੇ ਜ਼ੋਰ ਪੈਂਦਾ, ਤਾਂ ਕਰਕੇ ਫਿਰ ਪੈਦਲ ਯਾਤਰਾ ਹੀ ਚੱਲਦੀ ਹੈ ਖੇਤ ਨੂੰ।
ਪਾ ਕੇ ਪਲਾਸਟਿਕ ਵਾਲੇ ਬੂਟ। ਮਿੱਤਰ ਪਿਆਰਿਓ, ਲਾਂਭਾ ਪਹਿਲਾਂ ਤੁਹਾਡਾ ਲਾਉਣ ਲੱਗਿਆ ਅੱਜ। ਕੁਆਲਿਟੀ ਚੈੱਕ ਕਰਿਓ ਕਿਵੇਂ ਆਈਫੋਨ ਦੀ। ਤੇ ਬਾਕੀ ਜਿੰਨੀ ਕੁ ਇਹਦੀ ਹੁੰਦੀ ਹੈ ਉਨੀ ਕੀ ਆ। ਬਸ ਇੱਕ ਆਪਾਂ ਗਲਤ ਪੰਗਾ ਲੈ ਲਿਆ ਸੀ ਇਹਦੇ ਤੇ, ਨਵਾਂ ਨਵਾਂ ਜਿਹਾ ਲਿਆ ਕਰਕੇ ਇਹਦੇ ਸੇਫਟੀ ਲਈ ਕੈਮਰਿਆਂ ਤੇ ਉਹ ਚੜ੍ਹਾ ਦੇ ਸੀਗੇ ਸੀਸੇ ਜੇ, ਕੀ ਕਹਿੰਦੇ ਹੁੰਦੇ ਹੁਣ ਆਪਾਂ। ਤੇ ਚੱਲ ਛੱਡੋ, ਉਹ ਤਾਂ ਐਡਾ ਕੀ ਗੱਲ ਆ, ਉਹ ਦਾਣੇ ਜੇ ਉਹਦੇ ਕਰਕੇ ਕਲੈਰਿਟੀ ਮਰ ਗਈ। ਤਾਂ ਹੁਣ ਮੈਨੂੰ ਆਉਣਾ ਪੈਂਦਾ ਤੁਰ ਕੇ। ਸਪਰੇਅ ਵਾਲੇ ਖੇਤ ਆਏ ਖੜੇ ਆ ਹੁਣ, ਇਹਨਾਂ ਨੂੰ ਮੈਂ ਕਿਹਾ ਆ ਜਾ ਮੂਹਰੇ ਫਿਰ ਲੈ ਜਾਓ ਜੇ ਬਾਹਲੀ ਕਾਹਲਾ ਤਾਂ। ਇਹ ਹੱਸਣ ਲੱਗ ਜਾਣਾ, ਇਹਨੇ ਕਹਿਣਾ ਵੀਡੀਓ ਬਣਾਉਂਦਾ ਆਉਂਦਾ। ਲੰਬੂ ਵੱਜਦਾ ਰਾਜਾਂ ਦਾ ਇਹ। ਚੱਲ ਮੁੰਡਿਆ ਖੜ ਕੇ ਜਾਈਏ। ਆਉਂਦੇ ਤਾਂ ਫਾਦਰ ਸਾਹਿਬ ਹੀ, ਉਹਨੇ ਕਹਿਣਾ ਪੁੱਠੇ ਪੰਗੇ ਲੈਣਾ, ਤੁਰ ਕੇ ਹੀ ਜਾ ਵੜਾ ਤੂੰ ਤਾਂ।
ਤੂੰ ਬਹਿ ਕੇ ਤਾਂ ਕੁਛ ਆਇਆ ਨਹੀਂ, ਖੜ ਕੇ ਹੀ ਕਰੇਗਾ।
ਹਾਏ ਜਾ ਯਾਰ, ਮਗਰ ਰੇੜੀ ਆਈ ਜਾਂਦੀ, ਚੱਲ ਤੂੰ ਸੋਹਣਿਆ।
ਕੌਣ ਆ?
ਘਬਰਾ ਹੀ ਨਾ, ਇਹ ਮੇਰੇ ਹੀ ਪਿੱਪਲ ਲਾਈ ਵੀ ਆ ਤੂੜੀ, ਕਿਉਂ ਟੈਨਸ਼ਨ ਲੈਣਾ। ਲਓ ਜੀ, ਕਹਿੰਦੇ ਦੂਜੀ ਤੀਜੀ ਤੀਜੀ ਸਪਰੇਅ ਕਰਨ ਲੱਗੇ ਆ ਤੇ ਸੇਵਕ ਸਿੰਘ ਤੇ ਨਾਲ ਲੰਬੂ ਰਾਜਾਂ ਦਾ।
ਆਏ ਨਾ ਕਹਿ ਦੀ ਪਤਾ
ਲੈ ਤੇ ਐਂ ਕਹਿਣ ਨੂੰ ਤੇਰਾ ਕੀ ਰਸਤਾ ਮੁੜਦਾ, ਲੰਬੂ ਤਾਂ ਲੰਬੂ ਹੀ ਐ। ਉਹ ਉੱਥੋਂ ਦੀਂਦਾ ਹੀ ਮੈਨੂੰ। ਸਤਿ ਸ੍ਰੀ ਅਕਾਲ ਜੀ ਮਹਾਰਾਜ ਜੀ। ਚਲੋ ਮਹਾਰਾਜ ਚਲੋ, ਬਾਹਰ ਥੋੜਾ ਨੇੜੇ ਹੀ ਰਹੀਂ, ਨੇੜੇ ਹੀ। ਓਏ ਇਦੂ ਗਾਂ ਤਾਂ ਸਹੀ ਆ, ਮੱਥੇ ਆ ਇਹ। ਕੀ ਖਾਦਾ ਤੇਰਾ? ਓ ਨੇੜੇ ਰਹਿ, ਨੇੜੇ, ਹੋਰ ਨੇੜੇ ਹੋ ਜਾ। ਉਧਰ ਸਹੀ ਆ। ਓਏ ਗੰਨ ਖੋਲ ਖਾ ਮਾੜੀ ਜੀ। ਓਏ ਇੱਕ ਪਾਸੇ ਹੋ ਜਾ। ਜਿਹੜਾ ਸਵਾਦ ਆਪ ਗੰਨ ਫੜ ਕੇ ਕਰਨਾ ਆਉਂਦਾ ਨਾ ਸਪਰੇ, ਉਹ ਐਂ ਕਰਾਉਣ ਚ ਨਹੀਂ ਆਉਂਦਾ, ਪਤਾ ਨਹੀਂ ਕੀ ਚੱਕਰ ਆ। ਬੰਦੇ ਨੂੰ ਵਹਿਮ ਹੀ ਆਈ ਜਾਂਦਾ। ਲਓ ਜੀ ਮਿੱਤਰੋ, ਇਹ ਪੰਜਾਹ ਦਿਨ ਤੋਂ ਪਲੱਸ ਹੋ ਗਏ ਆਲੂ ਆਪਣੇ। ਗਰੋਥ ਬਹੁਤ ਮਾੜੀ ਹੈ ਅੱਜ ਵਿੱਚ ਤਾਂ। ਆਹ ਚਾਰ ਕੁ ਖਾਲੀਆਂ ਜਿਹੀਆਂ ਸਹੀ ਆ, ਵਿੱਚ ਉਹ ਖਾਲੀ ਰਹਿ ਗਿਆ ਜੀ। ਐਂ ਹੌਲੀ ਹੌਲੀ ਮਾਰ ਹੋ ਜਾਣਗੇ, ਕੋਈ ਗੱਲ ਨਹੀਂ, ਦਾਤਾ ਕਰੂ ਮਿਹਰ। ਤੇ ਇਹ ਆਪਾਂ ਇੱਥੇ ਨੱਕੇ ਤੇ ਸੱਟ ਖਾਣ ਕਰਕੇ ਮੰਨ ਲਓ ਆਪਣਾ ਥੋੜਾ ਜਿਹਾ ਉਹ ਪਰਹੇਜ ਆ, ਪਰਹੇਜ ਆ, ਪਰਹੇਜ ਹੈਗਾ ਵੀ ਆਹ ਨਾ ਕਰਨ ਦਾ ਕੰਮ ਕਰ, ਤਾਂ ਕਰਕੇ ਹੁਣ ਇਹਨਾਂ ਤੋਂ ਕਰਾ ਰਹੇ ਬਾਈਆਂ ਤੋਂ। ਇਹ ਬਾਈ ਹਰਾਜ ਪਿੰਡ ਆ ਸਾਡੇ ਨਾਲ ਹੀ, ਮੁਕਤਸਰ ਦੇ ਵਿੱਚ ਹੀ, ਆਪਣੇ ਇੱਥੋਂ ਤਿੰਨ ਕਿਲੋਮੀਟਰ ਹੀ ਪਿੰਡ ਆ ਇੱਥੋਂ ਖੇਤੋਂ। ਊਂ ਤਾਂ ਪਿੰਡ ਤੋਂ ਪਿੰਡ ਦੀ ਦੂਰੀ ਦੋ ਕਿਲੋਮੀਟਰ, ਤੇ ਆਪਣੇ ਪਿੰਡ ਜ਼ਿਆਦਾ ਸਪਰੇਅ ਦਾ ਕੰਮ ਇਹਨਾਂ ਕੋਲ ਹੀ ਆ। ਇਹ ਕਣਕ ਝੋਨੇ ਵੇਲੇ ਤਾਂ ਪੰਜ ਪੰਜ ਛੇ ਛੇ ਜਾਣੇ ਵੀ ਹੋ ਜਾਂਦੇ। ਚਲੋ ਹੁਣ ਘੱਟ ਆਉਂਦੇ ਆ, ਕਿਉਂਕਿ ਹਜੇ ਚਾਲ ਜੀ ਬਣੀ ਨਹੀਂ, ਵਿੱਚ ਰੇਹਾਂ ਰੂਹਾਂ ਪਾਉਂਦੇ ਫਿਰਦੇ ਆ। ਤੂੜੀ ਵਾਲਾ ਥਾਂ ਤਾਂ ਬਸ ਜੀਸ ਰੱਸਾ ਹੀ ਇੱਕ ਤਾਂ ਇਹਦੇ ਵਿੱਚ ਤੂੜੀ ਹੈ। ਇਹ ਤਾਂ ਐਂ ਭਿੱਟੇ ਵੱਜ ਕੇ ਵੱਟਦੇ ਮੈਨੂੰ ਲੱਗਦਾ। ਇੱਥੇ ਆਲੂ ਤਾਂ ਗੋਲੀ ਬਣੂਗਾ। ਚਲੋ ਬੀਜ ਵੀ ਆਪਾਂ ਨੂੰ ਜ਼ਰੂਰੀ ਹੈ, ਬੀਜ ਵੀ ਵਿੱਚੋਂ ਹੀ ਕੱਢਣਾ ਸਾਰੇ ਰਾਸ਼ਨ ਦੇ, ਤੇ ਬੀਜ ਬਣ ਜੂਗਾ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਇੰਨੀ ਗੱਲ ਜ਼ਰੂਰ ਹੈ ਬਈ ਨਹੀਂ ਪਾਂਤ ਆਪ ਨੂੰ ਬਣਾਉਣੀ ਪੈਂਦੀ ਹੈ, ਤੇ ਹੁਣ ਆਪਾਂ ਇੱਥੋਂ ਖੜ੍ਹ ਕੇ ਪਾਂਤ ਬਣਾ ਦਿਆ ਕਰਾਂਗੇ। ਐਂ ਮੱਥੇ ਜਿਹੜੇ ਵਿੱਚ ਵੱਟਾਂ ਵੁੱਟਾਂ ਖਾਲੀ ਨਾ, ਇੱਥੇ ਆਲੂ ਲਾ ਵੀ ਦਿੱਤੇ ਤੇ ਉੱਗਰੇ ਹੀ ਨਹੀਂ, ਵੇਖ ਲਓ ਇੰਨਾ ਫਰਕ ਪੈ ਗਿਆ। ਜਦੋਂ ਆਲੂ ਉੱਗਰੇ ਉਦੋਂ ਆਪਾਂ ਮੰਨ ਲਓ ਨਾਲ ਦੀ ਨਾਲ ਹੀ ਆ ਲਵਾ ਤੇ ਸੀਗੇ ਉੱਗਰਨ ਸਾਰ ਵੀ ਆ ਨਹੀਂ ਉੱਗਰੀਆਂ ਵੱਟਾਂ, ਤੇ ਆਲੂ ਵੇਖ ਲਓ ਪਾਸੇ ਵਾਲਾ ਕਿੱਡਾ ਆ ਗਿਆ ਤੇ ਉਹ ਵੱਟਾਂ ਹਜੇ ਉੱਗਰੀਆਂ ਹੀ ਨਹੀਂ। ਜਿਹੜਾ ਲੇਟ ਆਲੂ ਆ ਉਹਦੀ ਜਰਮੀਨੇਸ਼ਨ ਹੀ ਬਹੁਤ ਲੇਟ ਹੁੰਦੀ ਹੈ। ਇੱਕ ਇਹ ਸਿੱਧਾ ਸਟੋਰ ਵਾਲਿਆਂ ਤੋਂ ਲਿਆ ਕੇ ਲਾਤਾ, ਘਰੇ ਉਘਰਾਇਆ ਨਹੀਂ, ਇਹਦੇ ਅੱਖਾਂ ਫੁੱਟੀਆਂ ਨਹੀਂ ਸੀ ਚੱਜ ਨਾਲ। ਦੋ ਡਰਮਾਂ ਆਉਂਗਾ ਇੱਥੋਂ ਤਾਈਂ ਤੇ ਚਾਰ ਨਹੀਂ ਪੈਣੀਆਂ ਹਨਾ, ਨੇੜੇ ਕਰਾਈਏ ਥੋੜ੍ਹੀ ਜਿਹੀ ਬਾਤ। ਚਲੋ ਕੋਈ ਨਹੀਂ। ਇੱਕ ਉੱਧਰ ਪਾਣੀ ਤੋੜਤਾ ਅੱਜ ਸਾਡੇ ਪੰਪ ਸਿੰਘ ਨੇ, ਉਹਦੇ ਉੱਧਰ ਡੁੱਬ ਗਈਆਂ, ਅੱਜ ਉੱਧਰ ਕਹਿੰਦਾ ਮੱਥੇ ਡੁੱਬੇ ਗਏ। ਡੁੱਬੇ ਤਾਂ ਨਹੀਂ ਆਂਦਾ, ਅੱਧੇ ਅੱਧੇ ਹੋ ਗਏ। ਚਲ ਮੈਂ ਵੇਖ ਕੇ ਆਉਣਾ। ਲਾ ਭਾਈ ਕੇ ਉਹੀ ਵੇਖ ਆਈਏ ਕਿੰਨਾ ਕੁ ਡੁੱਬਿਆ ਪਾਣੀ। ਇਹ ਨਾਲ ਵਾਹਣ ਉੱਚੇ, ਇੰਨੀ ਕੁ ਖੁੱਡ ਪੈ ਗਈ ਸੀ। ਚਲ ਹਜੇ ਵੀ ਬਚਤ ਰਹਿ ਗਈ। ਆਹੀ ਡੁੱਬੀਆਂ ਤਿੰਨ ਚਾਰ, ਡੁੱਬੀਆਂ ਨਹੀਂ ਕਹਿ ਸਕਦੇ, ਚਲੋ ਪਾਣੀ ਚੜ੍ਹ ਤਾਂ ਥੋੜ੍ਹਾ ਓਵਰ ਹੀ ਗਿਆ, ਪਰ ਉਧਰ ਵਾਲੀਆਂ 'ਤੇ ਜ਼ਿਆਦਾ ਚੜ੍ਹ ਗਿਆ ਵੇ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਚੜ੍ਹ ਗਿਆ। ਕਰਦੇ ਨਾ ਹੱਲ ਕੋਈ, ਐਂ ਕੰਮ ਟੇਢਾ ਆ ਜਾਂਦਾ ਕਈ ਵਾਰੀ। ਉਹ ਤਾਂ ਸਾਰੇ ਹੀ ਲੱਗ ਗਏ। ਚਲੋ ਕੋਈ ਨਹੀਂ, ਕੌਣੋਂ ਬਾਤ ਨਹੀਂ, ਕੌਣੋਂ ਬਾਤ ਨਹੀਂ, ਠੀਕ ਆ। ਚਲੋ ਭਾਈ, ਤਿਆਰੀ ਪੂਰੀ ਕਸੀ ਵੀ ਆਪਣੀ, ਤੇ ਜੀ ਕਰੀ ਜਾਂਦਾ ਵੀ ਆਪ ਚੱਕੀਏ ਡਰਮੀ, ਆਪ ਚੱਕ ਗਏ। ਅੱਗੇ ਨਾ ਹੁਣ ਫੁਹਾਰੇ ਇੱਥੇ ਆਪ ਗੰਨ ਫੜ ਕੇ ਮੱਥੇ ਤੇ ਸੈੱਟ ਕਰਕੇ ਦਿੱਤੇ ਵੀ ਐਂ ਰੱਖੋ ਯਾਰ ਜਿਵੇਂ ਅਸੀਂ ਕਰਦੇ। ਇਹ ਵਿਚਾਰੇ ਮੂਹਰੋਂ ਘੁੱਟ ਕੇ ਧੁੰਦ ਬਣਾਉਂਦੇ ਹੁੰਦੇ, ਇਹਨਾਂ ਨੂੰ ਐਂ ਹੁੰਦੇ ਵੀ ਫੁਹਾਰਾ ਬਣੇ, ਪਰ ਆਪਾਂ ਨੂੰ ਫੁਹਾਰੇ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ। ਆਪਾਂ ਇਹਦਾ ਫੁਹਾਰੇ ਤੋਂ ਕੀ ਲੈਣਾ, ਧੁੰਦ ਤੋਂ ਕੀ ਲੈਣਾ, ਵੀ ਥੋੜ੍ਹੀ ਕਣੀ ਕਣਮੀ ਮੰਨ ਲਾ ਕਣੀਆਂ ਹੀ ਡਿੱਗਣ, ਧੁੰਦ ਤਾਂ ਉਹੀ ਹਵਾ ਜਿਹੀ 'ਚ ਉੱਡੀ ਜਾਂਦੀ ਹੈ। ਲਓ ਜੀ, ਕਹਿੰਦੇ ਸਪਰੇਅ ਚੱਲ ਰਹੀ ਹੈ ਫਿਰ, ਤੇ ਨਜ਼ਾਰਾ ਆਈ ਜਾਂਦਾ ਤੇ ਨਜ਼ਾਰਾ ਜਾਈ ਜਾਂਦਾ ਹੈ। ਇੱਕ ਉਹ ਬੂਟਾ ਪਤਾ ਨਹੀਂ ਕਾਹਦੇ ਵਾਲਾ, ਉਹ ਵੇਖ ਕੇ ਆਈਏ।
ਬੂਟੇ ਨੇ ਰੰਗ ਕਾਹ ਤੋਂ ਬਦਲਿਆ ਵੇ, ਇਹ ਯੈਲੋ ਪੱਤੇ ਕਾਹ ਤੋਂ ਹੋ ਗਏ ਵੇ। ਐਨੂੰ ਨਹਾ ਦੇ ਮਾੜਾ ਜਿਹਾ, ਠੀਕ ਆ। ਪਾਣੀ ਮਿੱਤਰੋ ਆ ਆ ਗਿਆ ਤੇ ਉਹ ਬਾਈ ਕਹਿੰਦਾ ਕਿ ਚੁੰਡ 'ਚ ਹੀ ਟੁੱਟਿਆ ਮੱਥੇ 'ਚ, ਤੇ ਪਾਣੀ ਸਾਰੀਆਂ ਖਾਲੀਆਂ ਖੂਲੀਆਂ ਭਰ ਕੇ ਇੱਥੋਂ ਤਾਈਂ ਐ ਲੱਗ ਕੇ ਆ ਗਿਆ। ਵੇਖ ਲਓ, ਪਾਣੀ ਪਹਿਲਾਂ ਹੀ ਬਹੁਤ ਗਿੱਲਾ ਪਿਆ ਵਾਹਣ ਤਾਂ। ਚਲੋ ਕੋਈ ਨਹੀਂ, ਵਾਹਣ ਉੱਚਾ ਵਸ ਅਗਲੇ ਦੇ ਵੀ ਨਹੀਂ। ਤੇ ਕਿੱਥੇ ਜੇ ਲੰਘੇ ਸੀ ਬਾਈ ਹੋਰੀ ਜੀ, ਕਹਿੰਦੇ ਆਪਾਂ ਇੱਕ ਕਿੱਲੇ ਦੀਆਂ ਛੇ ਡਰਮੀਆਂ ਪਾਉਣੇ ਆ। ਤੇ ਜਦੋਂ ਪਹਿਲਾਂ ਮੈਂ ਆਪ ਕਰਦਾ ਸੀ ਉਦੋਂ ਕਿੱਲੇ 'ਚ ਮੈਥੋਂ ਸੱਤਾਂ ਵਾਂਗੂ ਪੈ ਚੱਲੀਆਂ ਸੀ, ਅੱਜ ਇਹਨਾਂ ਤੋਂ ਕਿੱਲੇ 'ਚ ਪੰਜ ਹੀ ਪਈਆਂ, ਕਿਉਂਕਿ ਦੋ ਬੰਦਿਆਂ ਤੋਂ ਪਾਂ ਤਾਂ ਮੱਲੋ ਜਰੀ ਵੱਡੀ ਨਿਕਲ ਜਾਂਦੀ ਹੈ। ਤੇ ਜਾਣ ਦੇ ਜਾਣ ਦੇ ਕੋਈ ਨਹੀਂ, ਆਈ ਜਾਂਦਾ ਤਾਂ ਸਾਰੇ 'ਚ ਪਤਲਾ ਪਤਲਾ ਆਜੂ ਪਾਣੀ। ਆਹ ਦੋ ਕਿੱਲਿਆਂ 'ਚ ਪਿਛਲੇ ਸਾਲ ਵੀ ਆਲੂ ਸੀ, ਤਾਂ ਇਹਦੇ ਵਿੱਚ ਤੁਸੀਂ ਵੇਖ ਲਓ ਵੀ ਇੰਨਾ ਕੁ ਇਹਦਾ ਖਾਦ ਦਾ ਫਰਕ ਪੈਂਦਾ ਵੀ ਆਲੂ ਉਹ ਦੂਜੇ ਦੋ ਕਿੱਲਿਆਂ ਨਾਲੋਂ ਡੂਢਾ ਇਹਦੇ 'ਚ, ਵੀ ਦੁੱਗਣੇ ਵਾਂਗੂ ਆ ਇਹਦੇ 'ਚ ਆਲੂ। ਤੇ ਡੇਢ ਗੁਣਾ ਜਾਣਾ ਫੋਟ ਜ਼ਿਆਦੇ ਤਾਂ ਹੈਗੀ ਹੈਗੀ ਨਾ, ਨਹੀਂ ਦੁੱਗਣੀ ਤਾਂ ਇੰਨਾ ਫਰਕ ਪੈਂਦਾ ਜਿੱਥੇ ਵਾਰੀ ਵਾਰੀ। ਹੁਣ ਜੇ ਇਹ ਵਾਹਣ ਹੁਣ ਠੇਕੇ ਵਾਲੇ ਚਲਾ ਕੇ ਤੇ ਬਾਅਦ 'ਚ ਛੱਡਣਾ ਹੋਵੇ ਦੱਸ, ਤਾਂ ਬੰਦਾ ਕਿਵੇਂ ਛੱਡੂ ਇਹ ਵਾਹਣ ਠੇਕੇ ਦੇ ਵਾਹਣ? ਜਿਵੇਂ ਬਾਈ ਜੀ ਹੁਣ ਸਾਡੇ ਨੱਬੇ ਨੱਬੇ ਹਜ਼ਾਰ ਬਾਨਵੇਂ ਬਾਨਵੇਂ ਹਜ਼ਾਰ ਹੋ ਗਏ, ਆਪਣੇ ਕੋਲੇ ਵੀ ਦੋ ਘੱਟ ਨੱਬੇ ਨੂੰ ਸੀ। ਤੇ ਤੁਹਾਡੇ ਹਿਸਾਬ ਨਾਲ ਮੂਰਖਤਾ ਹੀ ਆ, ਬਸ ਉਹੀ ਲੈ ਬੈਠੇ ਕੌਲ 'ਚ ਕਿਸੇ ਨੇ ਛੱਡਿਆ ਸੀ ਵਾਹਣ, ਤਾਂ ਉਦੋਂ ਲੈਣ ਗਿਆ ਨੂੰ ਐਂ ਲੱਗੇ ਵੀ ਚੱਲ ਪਚਾਸੀ ਪਚੂਸੀ ਤਾਈਂ ਬਣ ਜੂਗਾ। ਪਰ ਚਲੋ ਬੰਦੇ ਜਿਹੜੇ ਸੰਨ 'ਚ ਹੁੰਦੇ ਆ ਹਨਾ, ਉਹਨਾਂ ਦੀ ਸ਼ਰਮੋ ਸ਼ਰਮੀ ਬੰਦਾ ਹੁੰਦਾ ਚੱਲ ਜਿੱਥੋਂ ਤਾਈਂ ਕਰਾਉਂਦੇ ਆ ਫਿਰ ਕਰਾ ਦੇਣ ਦੇ, ਅਠਾਸੀ ਤਾਈਂ ਕੰਮ ਹੋ ਗਿਆ ਚਲੋ। ਤੇ ਕੀ ਆਂਦੇ ਹੁੰਦੇ ਜਦੋਂ ਲੈਣ ਜਾ ਵੜੇ ਫਿਰ ਸੌਦੇ ਦੇ ਵਿੱਚ ਵਾਧਾ ਘਾਟਾ ਨਹੀਂ ਵੇਖਿਆ ਜਾਂਦਾ ਐਵੇਂ ਆਖੀਏ ਆਪਣੇ ਵਰਗੇ ਬੰਦੇ ਤੋਂ ਤਾਂ ਖਾਸ ਕਰਕੇ। ਤੇ ਆਪਣਾ ਜਿਵੇਂ ਮੈਂ ਤੁਹਾਨੂੰ ਗੱਲ ਕਰਦਾ ਵੀ ਜੇ ਰੇਟ ਪਚਾਸੀ ਹਜ਼ਾਰ ਜਾਂ ਨੱਬੇ ਵੀ ਹੋਵੇ ਤਾਂ ਘੱਟੋ ਘੱਟ ਤਿੰਨ ਚਾਰ ਸਾਲਾਂ ਵਾਸਤੇ ਹੋਵੇ, ਵੀ ਅੱਜ ਜੇ ਨੱਬੇ ਭਰਦੇ ਆ ਤਾਂ ਵੀ ਤਿੰਨ ਸਾਲ ਤਾਂ ਵਾਹਣ ਰੱਖਾਂਗੇ ਰੱਖਾਂਗੇ ਨੱਬੇ ਦੇ ਹਿਸਾਬ ਨੂੰ, ਜਾਂ ਕੋਈ ਹਜ਼ਾਰ ਰੁਪਈਆ ਵੱਧ ਤੋਂ ਵੱਧ ਭਰਨਾ ਹੋਵੇ ਨਾਲ ਵੱਧ, ਤਾਂ ਫੇਰ ਬੰਦਾ ਤਿੰਨ ਫਸਲਾਂ ਚੱਕੇ, ਫੇਰ ਭਾਵੇਂ ਮਾੜਾ ਮੋਟਾ ਪੂਰਾ ਆਵੇ। ਤੀਜੀ ਫਸਲ ਦੇ ਵਿੱਚ ਵੀ ਆਲੂ ਦੇ ਵਿੱਚ ਐਂ ਰਿਸਕ ਹੈ ਜੀ, ਕਹਿੰਦੇ ਵੀ ਕਣਕ ਝੋਨੇ ਦਾ ਘਾਟਾ ਤਾਂ ਬੰਦਾ ਝੱਲ ਜਾਂਦਾ, ਪਰ ਜਿਹੜਾ ਆਲੂ ਦਾ ਘਾਟਾ ਨਾ ਉਹ ਤਾਂ ਬੰਦੇ ਨੂੰ ਦੋ ਤਿੰਨ ਸਾਲ ਪਿੱਛੇ ਠੋਕਦਾ ਕਹਿੰਦੇ, ਤੇ ਇਹਨੂੰ ਤਾਂ ਹਿਸਾਬ ਸਿਰ ਨਾਲ ਹੀ ਲਾਉਣਾ ਚਾਹੀਦਾ। ਤਾਂ ਕਰਕੇ ਬਈ ਡਰ ਆਉਂਦਾ ਹੁੰਦਾ ਵੀ ਜ਼ਿਆਦਾ ਵਾਹਣ ਵਧਾਉਣ ਤੋਂ, ਨਹੀਂ ਤਾਂ ਵਧਾ ਲਈਏ। ਬਹੁਤ ਭਰਾ ਕਹਿ ਜਾਂਦੇ ਆਲੂ ਵੱਧ ਲਾਉਣੇ ਸੀ ਤੂੰ, ਪਰ ਪੈਰ ਆਹਿਸਤੇ ਆਹਿਸਤੇ ਪੱਟ ਲਓ ਲੋਕਾਂ ਨਾਲੋਂ, ਕੋਈ ਨਹੀਂ ਸਾਲ ਪਿੱਛੇ ਚੱਲ ਪਓ। ਤੇ ਕਈ ਵਾਰੀ ਗਾਂਹ ਖਾਈ ਵੱਡੀ ਹੁੰਦੀ ਹੈ ਤੇ ਲੋਕਾਂ ਨੂੰ ਪਹਿਲਾਂ ਡਿੱਗਣ ਦਾ ਨਹੀਂ ਫਾਇਦਾ। ਆਹ ਚੀਜ਼ਾਂ ਸਾਨੂੰ ਮਾਰਦੀਆਂ ਹਜੇ, ਜਿਵੇਂ ਆਹ ਇਹ ਕਾਂਤਰਾਂ ਜਿਹੀਆਂ ਮਾਰਦੀਆਂ। ਮੂਹਰੇ ਮੂਹਰੇ ਨਹੀਂ ਰੱਖਦਾ ਗਾ ਜ਼ਿਆਦੇ, ਟੇਢੀ ਲਿਜਾਣ ਦੀ ਲੋੜ ਨਹੀਂ ਕਰਨ ਜਦੋਂ ਡਰਮੀਆਂ ਜ਼ਿਆਦੇ ਪਾਉਣੀਆਂ ਹੋਣ, ਕਿਉਂਕਿ ਜਿੱਥੇ ਦੂਰੀ ਪਈ ਜਾਂਦੀ ਆ ਦੋਨਾਂ ਦੀ ਆ ਕੇ ਉੱਥੋਂ ਬੂਟੇ 'ਚ ਆਉਣ ਹੀ ਲੱਗ ਜਾਂਦੇ। ਚਲੋ ਕੋਈ ਨਹੀਂ, ਸਹੀ ਹੈ। ਕੁੱਲ ਮਿਲਾ ਕੇ ਬਹੁਤ ਸੋਹਣੀ ਸਪਰੇਅ ਹੋ ਰਹੀ ਹੈ। ਦੋ ਤੇ ਇਦੂ ਬਾਅਦ ਚਾਰ ਡਰਮੀਆਂ ਮਸਾਂ ਹੀ ਪੈਣਗੀਆਂ ਨਾ, ਤਿੰਨ ਹੀ ਪੈਣਗੀਆਂ ਮੈਨੂੰ ਤਾਂ ਲੱਗਦਾ। ਆ ਪਰਸੋਂ ਦੀ ਪਾਣੀ ਲੱਗਿਆ ਹੋਇਆ ਜੀਰੋ, ਐਂ ਪਾਣੀ ਨਹੀਂ ਪੀਂਦੀ ਛੇਤੀ। ਕੁਛ ਲਾਇਆ ਹੀ ਬਾਈਆਂ ਨੇ ਥੋੜ੍ਹਾ ਜਿਹਾ ਖੁੱਲੇ ਦਿਲ ਨਾਲ ਸੀ ਤੇ ਆਪਣੇ ਇੱਥੇ ਟੁੱਟ ਗਿਆ ਸੀ ਆਵੇ, ਤੇ ਵੱਟਾਂ ਸਾਰੀਆਂ ਜਾਣੀ ਤੁੰਨੀਆਂ ਗਈਆਂ ਉੱਤੋਂ ਸੁੱਕੀ ਮਿੱਟੀ ਮਾਟੀ ਤਾਂ ਦੀਂਦੀ ਨਹੀਂ ਗੀ। ਚਲੋ ਇਹ ਤਾਂ ਆਪਾਂ ਬੀ ਸਾਈਜ਼ ਹੀ ਬਣਾਉਣਾ ਸੀ, ਉਹਨਾਂ ਕੁ ਤਾਂ ਖੌਰਾ ਬਣ ਹੀ ਜਾਵੇ, ਗੋਲੀ ਨਾ ਬਣੇ ਇੱਥੇ, ਕਿਉਂਕਿ ਵੱਟਾਂ ਤੋਂ ਸਾਨੂੰ ਬਹੁਤ ਡਰ ਲੱਗਦਾ। ਵੱਟ ਸਾਡੇ ਬਹੁਤ ਜ਼ਿਆਦਾ ਕਰੜੀ ਹੋ ਜਾਂਦੀ ਹੈ, ਜ਼ਮੀਨਾਂ ਡਾਕਰ ਆ ਥੋੜ੍ਹੀਆਂ ਜਿਹੀਆਂ। ਤੇ ਇਹ ਆਪਣਾ ਸੱਤ ਹਜ਼ਾਰ ਅੱਠ ਆ ਜੀ, ਸੱਤ ਹਜ਼ਾਰ ਅੱਠ ਦੇ ਵਿੱਚ ਇਹ ਦੋ ਢਾਈ ਕਨਾਲਾਂ ਥਾਂ ਲੱਗਿਆ ਹੋਇਆ, ਤਿੰਨ ਤਿੰਨ ਕੁ ਕਨਾਲਾਂ ਥਾਂ ਲੱਗਿਆ ਹੋਇਆ ਇਹ ਪੰਦਰਾਂ ਘੱਟਿਆਂ ਨਾਲ। ਹਾਂ, ਚਾਰ ਕਨਾਲਾਂ ਥਾਂ ਟੋਟਲ ਆ, ਦੋ ਕਨਾਲਾਂ ਪੱਠੇ ਆ ਤੇ ਕਨਾਲ ਕੁ ਵਿੱਚ ਇਧਰ ਐਲ ਆਰ ਆ ਗਿਆ। ਐਲ ਆਰ ਦਾ ਵੀ ਊਂ ਤਾਂ ਜੇ ਬੀਜ ਇੱਧਰੋਂ ਰੱਖਣਾ ਹੁੰਦਾ ਤਾਂ ਵਧੀਆ ਸੀ, ਪਰ ਆਪਾਂ ਰਾਸ਼ਨ 'ਚੋਂ ਹੀ ਰੱਖਾਂਗੇ ਸਾਰੇ ਦੇ ਵਿੱਚੋਂ। ਗੋਲੀ ਗੱਪਾ ਸਾਰਾ ਘਰ ਵਾਸਤੇ ਰੱਖ ਲੈਣਾ ਹੁੰਦਾ ਆਪਾਂ। ਸੋਹਣਿਆ ਇਹਨੂੰ ਮਾਰਿਆ ਉੱਧਰ, ਵੱਜੀ ਨਹੀਂ ਚੱਜ ਨਾਲ। ਆ ਇਹਨੂੰ ਮਾਰਿਆ, ਵੱਜੀ ਨਹੀਂ, ਉਹ ਉੱਥੇ ਭੱਜ ਕੇ ਮੱਥੇ ਤੇ ਜਾ ਵੜਾ ਹਿੰਮਤ ਨਾਲ। ਲੈ ਵੀ ਮਿੱਤਰੋ ਕਰੋ ਚੈੱਕ ਨਹਿਰ ਦਾ ਦ੍ਰਿਸ਼। ਡਰ ਪਿਆ ਆਉਂਦਾ ਹੁੰਦਾ ਰਾਤ ਨੂੰ, ਪਰ ਅੱਜ ਤਾਂ ਨਾਲ ਫਾਦਰ ਸਾਹਿਬ ਆਏ ਆ ਤੇ ਟਾਈਮ ਵੀ ਅੱਠ ਨੌ ਦਾ ਹੀ ਆ, ਕੋਈ ਬੜਾ ਟਾਈਮ ਨਹੀਂ, ਆਉਣਾ ਪਿਆ ਮਜਬੂਰੀ 'ਚ। ਮੈਂ ਖੇਤ ਮੋਗਾ ਬੰਦ ਕਰਾਈਏ, ਬਾਕੀ ਦਿਨੇ ਲਾਵਾਂਗੇ ਪਾਣੀ। ਹੁਣ ਕਰ ਦਿੰਨੇ ਬੰਦ ਅੱਠ ਕੁ ਵਜੇ ਤੇ ਸਵੇਰੇ ਛੱਡ ਲਾਂਗੇ। ਸੁਬਾਹ ਪੰਜ ਕਿੱਲੇ ਰਹਿੰਦੀ ਆਪਣੀ ਕਣਕ ਲੱਗਣ ਵਾਲੀ। ਮੈਂ ਮੋਟਰਸਾਈਕਲ ਤੇ ਨਾ ਬੈਠੀਏ, ਘੱਟ ਬੈਠੀਏ, ਜਿੰਨਾ ਚਿਰ ਰੈਸਟ ਦੱਸੀ ਆ, ਤੁਰ ਕੇ ਹੀ ਚੱਲਦਾ ਕੰਮ ਆਪਣਾ ਤਾਂ ਨਾਲ।
ਲੈ ਡੌਲ ਸੀ ਬੜੀ ਭੈਣ ਦੀ।
ਹੁਣ ਤਾਂ ਚੜੀ ਆ ਕਿ ਨਹੀਂ, ਇੰਨੀ ਵਗਦੀ ਆ ਤਾਂ ਥੱਲੇ ਹੀ ਰਹਿੰਦੀ ਜਮਾਂ।
ਉੱਥੇ ਹੀ ਹੈ ਭੈਣ ਦੀ, ਉੱਥੇ ਹੀ ਹੈ ਕਰਕੇ।
ਹੂੰ, ਇੱਧਰ ਸਟੋਰੀ ਬਣਾਈ ਹੈ ਕਰਾਂ। ਲੈ ਵੀ ਮਿੱਤਰੋ ਉਹੀ ਆ ਗਏ ਮੈਂ ਦਸ ਕੁ ਵਜੇ। ਹਾਂ, ਪੈਪ ਤੇ ਉਹ ਚਾਬੀ ਪਈ ਹੈ ਤਾਂ ਫੱਟੇ ਜੇ ਤੇ, ਹਾਂ ਇੱਟ ਥੱਲੇ ਤੇ ਆਹ ਵੇਖ ਲਓ ਮੋਰਾ ਪਈ ਜਾਂਦਾ, ਤਿੰਨਾਂ ਕਿੱਲਿਆਂ ਦਾ ਪਾਣੀ ਇਹਨਾਂ ਦੇ ਪੈ ਜਾਣਾ ਈ। ਕੁਦਰਤੀ ਵੈਸੇ ਹੀ ਆ ਗਿਆ, ਮੈਂ ਕਿਹਾ ਚੱਲ ਮੁੰਡਾ ਆਉਂਦਾ ਹੁੰਦਾ ਦਸ ਕੁ ਵਜੇ ਤੇ ਇਹਦੇ ਨਾਲ ਬਈ ਜਾ ਆਈਏ। ਹਾਂ, ਉਹ ਹੋਰ ਚਾਬੀ ਕਿੱਥੇ ਲਾਉਣੀ ਆ ਯਾਰ, ਦਿਮਾਗ ਆ ਕੀ ਆ, ਜੋ ਚਾਬੀ ਦੱਸਤੀ ਕੋਠੇ ਨੂੰ ਲਾਏਗਾ। ਤੇ ਸਾਰੀ ਗੱਲ ਭੁਲਾਤੀ ਆ। ਮੋਗਾ ਪਿੱਛੋਂ ਬੰਦ ਕਰਨਾ ਪੈਂਦਾ ਕਿਉਂਕਿ ਬਈ ਨਿਕਾਲ ਵੀ ਆਊਗਾ, ਤਾਂ ਕਰਕੇ ਅੜੀਏ ਜੇ ਨਾ ਬੰਦ ਕਰੇ। ਤੀਹ ਕਰਮਾ ਰਹਿੰਦਾ ਕਿਆਰਾ, ਇਹ ਭਰ ਕੇ ਵੀ ਚੱਲ ਇਹਨਾਂ ਦੇ ਆਵੇ ਟੁੱਟਣ ਲੱਗ ਗਿਆ ਸੀ। ਇਹ ਤਾਂ ਜਮਾਂ ਮੌਕੇ ਤੇ ਆ ਗਏ ਵਾਵਾ। ਤੇ ਕਿਆਰਾ ਤਾਂ ਸਾਰਾ ਲੱਗਿਆ ਹੀ ਫਿਰਦਾ ਬਾ। ਇੱਥੇ ਮੋਰਾ ਹੀ ਬੰਦ ਕਰਨਾ ਆਪਾਂ ਤੇ ਉਧਰ ਨੂੰ ਛੱਡ ਦਿੰਨੇ ਆ। ਜਮਾਂ ਪਾਣੀ ਪਤਲਾ ਪਤਲਾ ਲੱਗਿਆ ਬੜਾ ਯਾਰ, ਜਮਾਂ ਆਈਡੀਆ ਹਨਾ ਟਾਈਮ ਦਾ। ਪਿੰਦਰ ਹੀ ਕਹਿੰਦਾ ਨਹੀਂ ਲੱਗਦਾ, ਮੈਂ ਫਿਰ ਦੇਖੀ ਜਾਊਗੀ।
ਕੌਣ ਕਹਿੰਦਾ ਨਹੀਂ, ਉਹ ਲੀਕ ਹੀ ਬੜਾ ਸੀ ਯਾਰ।
ਆਏ ਨਾ ਮੋਗੇ ਤੋਂ ਬੰਦ ਕਰਨਾ ਸੀ ਨਾ, ਜੇ ਇੱਥੋਂ ਮੂੰਹਾਂ ਬੰਨਣਾ ਹੋਵੇ ਤਾਂ ਵੇਖ ਕੇ ਜੇ ਬੰਨ ਲਏ।
ਹਾਂ ਯਾਰ, ਮੈਂ ਸਾਹ ਜਗਾ ਮੜਿਆ
ਇਹ ਹੁਣ ਮੈਂ ਬੰਦ ਕਰਿਆ ਸਮਝ ਲਾ, ਕਿੱਲਾ ਮੱਥਾ ਤੋਂ ਘਟ ਗਿਆ, ਬੱਤੀ ਤੇਤੀ ਕਰਮਾ ਸੀ ਜਦੋਂ ਮੋਗਾ ਬੰਦ ਕਰਿਆ। ਇੱਕ ਨਵਾਂ ਵਾਹਣ ਆ ਕਿਹੜਾ, ਆਪਦੇ ਵਾਹਣ ਤੇ ਤਾਂ ਆਪਾਂ ਨੂੰ ਭੇਜਦਾ ਵੀ ਘੰਟਾ ਨਿਕਾਲ ਆ ਜਾਂਦਾ ਚਾਲੀ ਮਿੰਟ ਉੱਥੇ। ਇਹਦਾ ਮੈਂ ਨਿਕਾਲ ਪਤਾ ਨਹੀਂ ਕਿੰਨਾ ਟਾਈਮ ਆਊਗਾ। ਪਹਿਲਾਂ ਤਾਂ ਪਾਣੀ ਲਾਉਣ ਲੱਗਿਆ ਕਣਕ ਨੂੰ, ਝੋਨੇ ਵਾਲੇ ਦਾ ਮੈਂ ਪਤਾ ਨਹੀਂ ਲੱਗਦਾ।
ਜਗਾ ਖਾਂ ਯਾਰ।
ਇਹਨਾਂ ਦੀ ਬਚਤ ਹੋਣੀ ਸੀ ਬਾਈ, ਇਹਨਾਂ ਦੀ ਬਚਤ ਹੋਣੀ ਸੀ ਰਵੀ ਸਿੰਘ।
ਹੈ ਸੱਚ ਫਾਇਦਾ ਕੀ ਕਰਨਾ,
ਬਸ ਕੇ ਸਾਰਾ ਕੁਛ ਓਕੇ, ਮੋਰਾ ਬੰਦ ਹੈ, ਬਸ ਬੰਦ ਹੈ।
ਮੰਗਰ ਵੇਖ ਲਾ।
ਉਹਦੇ ਨੂੰ ਪੀ ਜਾਣਾ ਤੜਕੇ ਨੂੰ ਪਾਣੀ ਨੇ। ਇਹ ਇੱਥੇ ਨਹੀਂ ਪਾਣੀ ਥਿਆਉਂਦਾ ਹੁਣ।
ਹਾਂ,
ਹਾਂ ਮਤਲਬ ਹੀ ਨਹੀਂ ਯਾਰ, ਆਪਣਾ ਪਾਣੀ ਲੱਗਿਆ ਹੋਵੇ ਬਾਹਰ ਆ ਜੀ। ਚਲੋ ਜੀ, ਮੇਰੇ ਕੋਲੇ ਆ ਬੁਰੇ।
ਮੇਰਾ ਫੋਨ ਕਿੱਥੇ ਆ? ਬਸ ਠੀਕ।
ਚੱਲ ਲੌਕ ਲਾਇਆ।
ਨਹੀਂ ਉਹ ਨਹੀਂ
ਹਾਂ ਮੜੀ ਧੋਲਾ ਸਵਾਰ ਕੇ, ਇੱਥੇ ਖੜਾ ਹੀ ਉਹ ਪਈ ਚ ਧੋਲਾ ਉਹਦੇ ਚ, ਉਹਦੇ ਉਹ ਖਾਲੇ ਚ ਧੋਲਾ।
ਆ ਤੂੰ ਦੇ ਸੱਚ ਤੇ ਤੁਹਾਡੇ ਦੂਜੀ ਆ ਨਾ।
ਦਿਨੇ ਕਰਾਈ ਭਰਾਵਾ ਸਪਰੇ, ਨਹੀਂ ਆਪ ਕਰਦਾ ਹੁਣ, ਲੱਜਤ ਜੀ ਤਾਂ ਆਈ ਨਾ। ਮੈਂ ਚੱਲ ਕੋਈ ਨਹੀਂ, ਉਹਨਾਂ ਬਾਈਆਂ ਤੋਂ ਕਰਾਈ ਵੀ ਆਪ ਦਾ ਜੀ ਜਾ ਕਰੀ ਗਿਆ ਪਾਸੇ ਖੜਿਆ ਨੂੰ। ਸਪਰੇ ਤਾਂ ਚੰਗੀ ਕਰੀ ਵਿਚਾਰਿਆਂ ਨੇ।
ਹੂੰ
ਚੱਲ ਆ ਜਾ, ਆ ਜਾ, ਬਸ ਇੰਨਾ ਵੀ ਨਹੀਂ। ਆ ਜਾ ਆ ਜਾ, ਮੇਰੀਆਂ ਚੀਜ਼ਾਂ ਠਰੀ ਜਾਂਦੀਆਂ ਜਿਹੜੀਆਂ ਤੂੰ ਲੈ ਕੇ ਆਇਆ ਖਾਣ ਨੂੰ।
ਹੈਂ
ਖਾਣ ਨੂੰ ਜਿਹੜੀਆਂ ਚੀਜ਼ਾਂ ਲੈ ਕੇ ਆਇਆ ਮੈਂ ਉਹ ਠਰੀ ਜਾਂਦੀਆਂ।
ਹਰੀਆਂ ਤਾਂ ਗਰਮ ਨਹੀਂ ਕੀਤੀਆਂ
ਆਹੋ ਐਂ ਤਾਂ ਮਾਈਕ੍ਰੋਵੇਵ ਚ ਕਰਾਂਗੇ ਘਰੇ ਜਾ ਕੇ। ਬਹੁਤ ਰਾਤਾਂ ਗੁਜ਼ਾਰੀਆਂ ਇਹਦੇ ਤੇ ਵੀ ਹਨਾ। ਆਹ ਕੋਠੇ ਮੇ ਵੀ ਹਮ, ਉਹ ਕੋਠੇ 'ਚ ਵੀ ਗੁਜ਼ਾਰੀਆਂ।
ਬਹੁਤ। ਉਧਰ ਉਧਰ ਆਪਣੇ ਉਹ ਭੈਣ ਚ ਰੱਖਣੀ।
ਗੱਲ ਸਹੀ ਹੈ। ਇਹ ਰੱਖਿਆ ਉੱਥੇ ਜਿੱਥੋਂ ਚੱਕੀ ਹੈ। ਹਾਂ ਨਹੀਂ ਬਾਬੇ ਠੇਕੇ ਤੇ ਵਾਹਣ ਕੋਈ ਛੇਤੀ ਲੈਂਦੇ। ਕਿੱਧਰ ਅਕਾਲੀ ਦਲ ਦੇ ਝੰਡੇ ਪੈਰਾਂ 'ਚ ਲੌਂਕਦੇ ਫਿਰਦੇ ਆਏ। ਇਹ ਮੁੰਡਾ ਆਉਂਦਾ ਹੁੰਦਾ ਸ਼ਹਿਰੋਂ ਆਪਣਾ ਮਿੱਤਰ ਬੇਲੀ।
ਆਹ ਕੀ ਅੜ ਗਿਆ?
ਅਕਾਲੀ ਦਲਾਂ ਨੂੰ ਪੈਰਾਂ 'ਚ ਲਈ ਫਿਰਦਾ, ਸ਼੍ਰੋਮਣੀ ਅਕਾਲੀ ਹੈਂ।
ਇਹਦੇ ਚ ਪਿਆ ਸੀ, ਇਹ ਇਹਦੇ ਚ ਪਿਆ ਸੀ।
ਹਾਂ ਚੱਲ ਕੋਈ ਨਹੀਂ, ਚੱਲ ਚੱਲੀਏ ਸ਼ੇਰਾ। ਮੀਂਹ ਪੈਂਦਾ ਦਿਖਾਵਾਂ ਤੁਹਾਨੂੰ ਮਿੱਤਰੋ, ਵੇਖੋ ਫਿਰ ਤ੍ਰਿਪ ਤ੍ਰਿਪ ਹੋਈ ਜਾਂਦੀ ਹੈ। ਲੈ ਹੂੰ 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 ਆ ਪੌਲਾ ਦੀਂਦਾ ਹੀ ਨਹੀਂ ਹੋਵੇ। ਸੁਬਾਹ ਛੱਡਿਆ ਮੋਗਾ।
ਇੱਕ ਗਿਆਰਾਂ ਰਾਤ ਲੱਗ ਗਏ।